ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਜਿਵੇਂ ਆਪਣੇ ਘਰਾਂ ਦੇ ਵਿੱਚ ਬਹੁਤ ਸਾਰੇ adaptor ਖਰਾਬ ਹੋ ਜਾਂਦੇ ਆ, ਵੇਸਟ ਹੋ ਜਾਂਦੇ ਆ, ਤੇ ਉਹਨਾਂ ਨੂੰ ਸੁੱਟਣ ਤੋਂ ਪਹਿਲਾਂ ਆਹ ਵਾਲੀ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਵੇਸਟ ਹੋਏ adaptor ਵੀ ਆਪਣੇ ਬਹੁਤ ਯੂਜ਼ਫੁਲ ਹੁੰਦੇ ਆ, ਬਹੁਤ ਕੰਮ ਆ ਸਕਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਵੀ YouTube ਤੇ ਨਵੀਂ ਅਪਡੇਟ ਆਈ ਆ ਵੀ ਜਿਸ ਵੀ ਵਲੌਗ ਨੂੰ ਤੁਸੀਂ ਵਾਚ ਕਰਦੇ ਹੋ, ਵੀਡੀਓ ਵਾਚ ਕਰਦੇ ਹੋ, ਤੁਸੀਂ ਉਸ ਨੂੰ ਹਾਈਪ ਕਰ ਸਕਦੇ ਹੋ, ਯਾਨੀ ਕੁਝ ਪੁਆਇੰਟਸ ਦੇ ਸਕਦੇ ਹੋ ਸਪੋਰਟ ਵਾਸਤੇ। ਇਸ ਕਰਕੇ ਜੋ ਵੀ ਆਪਣੇ ਨਾਲ ਸਬਸਕ੍ਰਾਈਬਰਸ, ਵੀਵਰਸ, ਭੈਣ ਭਰਾ ਜੁੜੇ ਹੋਏ ਆ, ਬੱਚੇ ਜੁੜੇ ਹੋਏ ਆ, ਉਹਨਾਂ ਨੂੰ ਮੈਂ ਰਿਕੁਐਸਟ ਕਰਨਾ ਚਾਹੂੰਗੀ ਵੀ ਤੁਸੀਂ ਪਲੀਜ਼ ਜੇ ਇੰਨੀ ਸਪੋਰਟ ਕਰ ਰਹੇ ਹੋ ਤਾਂ ਪੁਆਇੰਟਸ ਵਾਲੀ ਸਪੋਰਟ ਜ਼ਰੂਰ ਕਰ ਦੇਣਾ। ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤਾਂ ਕਮੈਂਟਸ ਬਾਕਸ ਦੇ ਵਿੱਚ ਹਾਈਪ ਵਾਲਾ ਬਟਨ ਆਉਂਦਾ, ਉਸ ਤੋਂ ਤੁਸੀਂ ਪੁਆਇੰਟ ਜਿਹੜੇ ਦੇ ਸਕਦੇ ਹੋ, ਸਪੋਰਟ ਕਰ ਸਕਦੇ ਹੋ। ਤਾਂ ਪਲੀਜ਼ ਤੁਹਾਡੇ ਅੱਗੇ, ਸਾਰਿਆਂ ਅੱਗੇ ਰਿਕੁਐਸਟ ਹੈ ਵੀ ਤੁਸੀਂ ਉਸ ਪੁਆਇੰਟਸ ਜ਼ਰੂਰ ਦੇਣਾ ਜੀ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਣੇ ਰਹਿਣਾ ਵੀਡੀਓ ਦੇ ਐਂਡ ਤਾਈਂ। ਅੱਜ ਦੀ ਵੀਡੀਓ ਭੈਣਾਂ ਵਾਸਤੇ ਬਹੁਤ ਹੀ ਕੰਮ ਦੀ ਹੈ ਜੀ, ਕਿਉਂਕਿ ਬਿਜ਼ੀ ਲਾਈਫ ਹੋਣ ਕਰਕੇ ਭੈਣਾਂ ਕੋਲ ਕਈ ਵਾਰ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਫੋਨ ਦੇਖਣ ਵਾਸਤੇ ਸਪੈਸ਼ਲ ਟਾਈਮ ਕੱਢ ਸਕਣ। ਤਾਂ ਕੀ ਹੁੰਦਾ, ਕਈ ਵਾਰੀ ਆਪਾਂ ਰਸੋਈ ਦੇ ਵਿੱਚ ਹੀ ਫੋਨ ਰੱਖ ਲਈਦਾ ਆ, ਜਿਵੇਂ ਆਪਦੇ ਫੇਵਰੇਟ ਨਾਟਕ ਦੇਖਣੇ ਆ ਜਾਂ ਕੋਈ ਸਟੋਰੀ ਦੇਖਣੀ ਆ ਜਾਂ ਹੋਰ ਵੀ ਕੋਈ ਚੀਜ਼ ਦੇਖਣੀ ਆ ਨਾ। ਤੇ ਕਈ ਵਾਰ ਕੀ ਹੁੰਦਾ ਹੈ ਵੀ ਸੈਲਫ ਥੋੜ੍ਹੀ ਚਿਕਨੀ ਹੋਣ ਕਰਕੇ ਫੋਨ ਡਿੱਗ ਜਾਂਦਾ, ਟੁੱਟ ਜਾਂਦਾ, ਹਨਾ। ਤੇ ਉਸ ਤੋਂ ਬਚਣ ਵਾਸਤੇ ਆਪਾਂ ਕੀ ਕਰ ਸਕਦੇ ਆ ਵੀ ਆਹ ਜਿਹੜੇ ਕੋਈ ਵੇਸਟ adaptor ਹੁੰਦੇ ਆ, ਕਿਉਂਕਿ ਇਹਨਾਂ ਦੀ ਕੋਈ ਟਾਈਮ ਲਿਮਟ ਹੁੰਦੀ, ਉਸ ਤੋਂ ਬਾਅਦ ਇਹ ਖਰਾਬ ਹੋਈ ਜਾਂਦੇ ਆ, ਤੇ ਉਹਨਾਂ ਨੂੰ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਯੂਜ਼ਫੁਲ ਹੈ। ਇਸ ਕਰਕੇ ਪੂਰੀ ਵੀਡੀਓ ਜ਼ਰੂਰ ਦੇਖਣਾ ਜੀ। ਤੇ ਇਸ ਤਰ੍ਹਾਂ adaptor ਦਾ ਯੂਜ਼ ਕਰਦੇ ਹੋਏ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਕਿਸ ਤਰ੍ਹਾਂ ਤੁਸੀਂ ਵੀਡੀਓ ਵੀ ਬਣਾ ਸਕਦੇ ਆ, ਮਿਨੀ ਵਲੌਗ ਵਗੈਰਾ ਬਣਾਉਣੇ ਆ, ਉਸ ਵਾਸਤੇ ਵੀ ਯੂਜ਼ ਕਰ ਸਕਦੇ ਆ। ਇਹ ਆਪਾਂ ਪੁਰਾਣਾ ਫੋਨ ਲੈ ਲਿਆ। ਇਸ ਤਰ੍ਹਾਂ ਆਪਾਂ adaptor ਨੂੰ ਰੱਖ ਲੈਣਾ ਤੇ ਇਸ ਤਰ੍ਹਾਂ ਉਸ ਵਿੱਚ ਫੋਨ ਸੈੱਟ ਕਰ ਲੈਣਾ ਆ। ਇਸ ਤਰ੍ਹਾਂ ਆਪਾਂ ਕੋਈ ਕੁਕਿੰਗ ਵੀਡੀਓ ਵੀ ਸ਼ੂਟ ਕਰ ਰਹੇ ਆ ਜਾਂ ਕੋਈ ਮਿਨੀ ਵਲੌਗ ਬਣਾ ਰਹੇ ਆ ਜਾਂ ਕੁਝ ਆਪਾਂ ਪਲੇ ਵਗੈਰਾ ਦੇਖਣਾ ਚਾਹੁੰਦੇ ਆ ਤਾਂ ਉਹ ਦੇਖ ਸਕਦੇ ਆ, ਫੋਨ ਬਿਲਕੁਲ ਵੀ ਨਹੀਂ ਡਿੱਗੇਗਾ। ਤੇ ਦੂਸਰਾ ਤਰੀਕਾ ਹੈਗਾ ਜੀ, ਦੂਸਰਾ ਆਪਾਂ adaptor ਨੂੰ ਇਸ ਤਰ੍ਹਾਂ ਰੱਖ ਲੈਣਾ ਆ ਤੇ ਇਸ ਦੇ ਵਿੱਚ ਵੀ ਆਪਾਂ ਫੋਨ ਸੈੱਟ ਕਰਕੇ ਇਸ ਤਰ੍ਹਾਂ ਰੱਖ ਸਕਦੇ ਆ। ਫੋਨ ਬਿਲਕੁਲ ਵੀ ਹਿੱਲੇਗਾ ਨਹੀਂ ਔਰ ਵਧੀਆ ਤੁਸੀਂ ਜੋ ਇੰਜੋਏ ਕਰਨਾ ਚਾਹੁੰਦੇ ਕਰ ਸਕਦੇ ਹੋ ਜੀ। ਤੀਸਰਾ ਤਰੀਕਾ ਹੈ ਜੀ, ਆਪਾਂ ਜਿਵੇਂ ਕਿ adaptor ਨੂੰ ਇਸ ਤਰ੍ਹਾਂ ਰੱਖ ਲਈਏ। ਪਹਿਲਾਂ ਆਪਾਂ ਜਿਵੇਂ ਸੀਗਾ ਵੀ ਫੋਨ ਨੂੰ ਵਰਟੀਕਲੀ ਖੜਾ ਕਰ ਸਕਦੇ ਹਾਂ, ਤਾਂ ਹੁਣ ਜਿਵੇਂ ਕਿ ਹੋਰੀਜੈਂਟਲ ਹੈ ਨਾ, ਆਪਾਂ ਕੁਝ ਵੀ ਦੇਖਣਾ ਤੇ ਇਸ ਤਰ੍ਹਾਂ ਵਧੀਆ ਬਿਲਕੁਲ ਵੀ ਹਿੱਲੇਗਾ ਨਹੀਂ। ਦੇਖੋ, ਮੈਂ ਬਹੁਤ ਕਾਹਲੀ ਦੇ ਵਿੱਚ ਫੋਨ ਰੱਖਿਆ, ਪਰ ਫਿਰ ਵੀ ਬਿਲਕੁਲ ਸਲਿੱਪ ਨਹੀਂ ਕੀਤਾ। ਇਸ ਤਰੀਕੇ ਨਾਲ ਵੀ ਤੁਸੀਂ ਕੋਈ ਵੀ ਵੀਡੀਓਜ਼ ਜਿਹੜੀਆਂ ਦੇਖਣੀਆਂ, ਇੰਜੋਏ ਕਰਨਾ ਕਰ ਸਕਦੇ ਹੋ ਤੇ ਤੁਹਾਡਾ ਫੋਨ ਬਿਲਕੁਲ ਵੀ ਸਲਿੱਪ ਨਹੀਂ ਹੋਊਗਾ, ਵਧੀਆ ਹੋਊਗਾ। ਇਸ ਤਰ੍ਹਾਂ ਤੁਸੀਂ ਪੁਰਾਣੇ ਪਏ adaptor ਦਾ ਵਧੀਆ ਯੂਜ਼ ਕਰ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਬਣੇ ਰਹਿਣਾ ਆਪਣੇ ਚੈਨਲ ਦੇ ਨਾਲ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।